ਉਹ ਇੱਕ ਨਿਦਾਨ ਜਿਹੇ ਤਰੀਕੇ ਵਾਲਾ ਐਕਟ ਹੈ, ਜਿੱਦਾਂ ਮਤਲਬ ਅ, ਰੌਲਾ ਪਾ ਲਓ ਕਿ ਆ ਗਏ, ਆ ਗਏ, ਆ ਗਏ, ਫੜ ਲਏ, ਫੜ ਲਏ, ਫੜ ਲਏ। ਇਹ ਕੋਈ ਫੜਨ ਦਾ ਤਰੀਕਾ ਨਹੀਂ ਹੁੰਦਾ। ਬਤੌਰ ਸੀਐਮ ਜਿਸ ਬੰਦੇ ਨੂੰ ਦੋ ਸਾਲ ਬਾਅਦ ਇਹ ਪਤਾ ਲੱਗੇ ਵੀ ਆਹ ਹਾਲਾਤ ਨੇ ਤੇ ਆਪਾਂ ਕੀ ਕਰਾਂਗੇ, ਮਤਲਬ ਦੋ ਸਾਲ ਤੱਕ ਹੀ ਨਾ ਪਤਾ ਲੱਗਾ ਹੋਵੇ ਥੱਲੇ ਕੀ ਹੋਣ ਡਿਆ। ਅੱਜ ਨੀਂਦ ਉਦੋਂ ਖੁੱਲੀ ਜਦੋਂ ਤੇਰਾਂ ਜ਼ੀਰੋ ਵਾਲਾ ਸੁਪਨਾ ਟੁੱਟਾ। ਹੁਣ ਸੁਪਨਾ ਟੁੱਟ ਗਿਆ ਤਾਂ ਹੁਣ ਮੈਂ ਵੇਖਾਂ ਵੀ ਉਹ, ਕਿਉਂਕਿ ਆਪਾਂ ਨੀਂਦ ਸਾ ਨਾ ਜਿਹੜੀ ਇੱਕ ਖੁਆਬ ਵੇਖ, ਖੁਆਬ 'ਚ ਇੱਕ ਦੂਜੀ ਜਿ- ਦੁਨੀਆ 'ਚ ਬੈਠੇ ਸਾਂ। ਹੁਣ ਨਸ਼ਾ ਨੂੰ ਟੁੱਟਾ ਜਦੋਂ ਸੁਪਨਾ, ਧਰਤੀ ਵੀ ਦਿਹੀ ਥੱਲੇ ਤੇ ਜੋ ਰੌਲਾ ਹਾਹਾਕਾਰ ਸੀ, ਉਹ ਸੁਣਵਾਈ ਦਿੱਤੀ ਹੋਊਗੀ ਹੋ ਸਕਦਾ ਥੋੜੀ ਬਹੁਤੀ। ਤੇ ਅੱਜ ਤਬਾਦਲੇ ਕਰ ਲਓ, ਇੱਧਰੋਂ ਕਰ ਲਓ, ਉੱਧਰੋਂ ਕਰ ਲਓ, ਮੈਂ ਕਹਿੰਦਾ ਤਬਾਦਲੇ ਨਾਲ ਕੋਈ ਅਸਰ ਨਹੀਂ ਹੋਣਾ। ਯਾਰ ਕਿਹੜੇ ਯੁੱਗ 'ਚ ਚਲੇ ਗਏ ਆ, ਕਿਹੜੇ ਮੁਲਕਾਂ ਨਾਲ ਅਸੀਂ ਮੁਕਾਬਲਾ ਕਰਨ ਦੀ ਗੱਲ ਕਰਦੇ ਆ? ਤੁਸੀਂ ਘੱਟੋ ਘੱਟ ਇੱਕ ਪਹਿਲਾਂ ਥਿਊਰੀ ਤੇ ਕਰੋ ਨਾ ਵੀ ਕਿਹੜਾ ਵੇਚਦਾ, ਦੱਸੋ ਵੀ ਕਿਹੜੇ ਅਫਸਰ ਥੱਲੇ ਵਿਕਦਾ। ਦੋ ਢਾਈ ਸਾਲ ਤੋਂ ਤੇ ਤੁਸੀਂ ਜੇ ਸਿਸਟਮ ਤੁਹਾਡੇ ਕੋਲ ਹੈ, ਤੁਸੀਂ ਤਾਂ ਕਹਿੰਦੇ ਰਾਜ ਕਰੀ ਸਰਕਾਰ ਬਣਾ ਦਿਓ ਤੇ ਪੰਜਾਹ ਹਜ਼ਾਰ ਕਰੋੜ ਰੁਪਈਆ ਸਾਡੇ ਕੋਲ ਆਮਦਨ ਵੀ ਵੱਧ ਜਾਣੀ ਹੈ, ਕਰਜ਼ਾ ਵੀ ਲਾਹ ਦਾਂਗੇ। ਹੁਣ ਕਰਜ਼ਾ ਚੁੱਕ ਕੇ ਘੱਟੋ ਘੱਟ ਨਿਆਣੇ ਬਚਾਉਣ ਤੇ ਖਰਚ ਦਈਏ। ਕਿ ਇਹ ਤੇ ਹੈ ਨਹੀਂਗਾ ਵੀ ਅੰਮ੍ਰਿਤਸਰ ਦੇ ਵਿੱਚ ਦੋ ਕੁ ਜਗ੍ਹਾ ਹੀ ਵਿਕਦਾ, ਗਲੀ ਗਲੀ ਮਹੱਲੇ ਮਹੱਲੇ ਵਿਕ ਰਿਹਾ, ਤੁਹਾਨੂੰ ਨਹੀਂ ਪਤਾ ਕਿੱਥੋਂ ਆ ਰਿਹਾ। ਖਿਆਲੀ ਪੁਲਾਓ ਬਣਾਉਣ ਲੱਗ ਗਏ, ਉਹਦੇ ਨਾਲ ਜ਼ਿੰਦਗੀ ਨਹੀਂ ਚੱਲਣੀ ਸੀ, ਉਹਦੇ ਨਾਲ ਰਾਜਨੀਤੀ ਵੀ ਨਹੀਂ ਚੱਲਣੀ, ਉਹ ਤੁਹਾਨੂੰ ਹੁਣ ਪਤਾ ਲੱਗ ਗਿਆ।
ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਵੱਲੋਂ ਵੱਡੀ ਹੁੰਕਾਰ ਭਰੀ ਗਈ ਹੈ, ਜਿੱਥੇ ਕਿ ਇਹ ਗੱਲ ਸਾਹਮਣੇ ਮੁੱਖ ਮੰਤਰੀ ਸੀਐਮ ਮਾਨ ਲੈ ਕੇ ਆਏ ਨੇ ਕਿ ਪੰਜਾਬ ਦੇ ਵਿੱਚ ਪੁਲਿਸ ਦੇ ਵਿੱਚ ਵੀ ਨੈਕਸਸ ਚੱਲਦਾ ਹੈ। ਤਾਂ ਇਹ ਗੱਲ ਕੁਝ ਸਮਾਂ ਪਹਿਲੇ ਸਾਂਸਦ GurjeetSinghAujla ਹੋਣਾਂ ਵੱਲੋਂ ਵੀ ਚੁੱਕੀ ਗਈ ਸੀ। ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਜੋ ਇਸ ਵੇਲੇ ਨੈਕਸਸ ਦੀ ਗੱਲਾਂ ਸਾਹਮਣੇ ਆ ਰਹੀਆਂ ਨੇ, ਉਹਨਾਂ ਤੇ ਚਰਚਾ ਕਰਾਂਗੇ। ਸਾਂਸਦ ਗੁਰਜੀਤ ਔਜਲਾ ਸਾਹਿਬ, ਤੁਹਾਡੀ ਗੱਲ ਮੰਨੀ ਗਈ ਪਰ ਲੇਟ ਮੰਨੀ ਗਈ।
ਹਾਂ, ਕਹਿ ਸਕਦੇ ਹਾਂ ਕਿ ਦੇਰ ਆਏ ਆ, ਪਰ ਮੈਂ ਸਮਝਦਾ ਕਿ ਅ, ਦਰੁਸਤ ਅਜੇ ਪ੍ਰੋਪਰ ਨਹੀਂ ਦੇਖ ਰਹੇ ਜਿੰਨੇ ਹੋਣੇ ਚਾਹੀਦੇ ਆ, ਕਿਉਂਕਿ ਜਿਹੜਾ ਐਕਟ ਆ ਉਹ ਇੱਕ ਨਿਦਾਨ ਜਿਹੇ ਤਰੀਕੇ ਵਾਲਾ ਐਕਟ ਆ, ਜਿੱਦਾਂ ਮਤਲਬ ਅ, ਰੌਲਾ ਪਾ ਲਓ ਕਿ ਆ ਗਏ, ਆ ਗਏ, ਆ ਗਏ, ਫੜ ਲਏ, ਫੜ ਲਏ, ਫੜ ਲਏ। ਇਹ ਕੋਈ ਫੜਨ ਦਾ ਤਰੀਕਾ ਨਹੀਂ ਹੁੰਦਾ। ਫੜਨਾ ਕਿਵੇਂ, ਇਹਨਾਂ ਨੂੰ ਪਤਾ ਕਿ ਕਿੱਦਾਂ ਧੌਣ ਤੋਂ ਦੱਬਣਾ ਹੈ। ਜਦੋਂ ਪਹਿਲੋਂ ਛੇ ਸੌ ਬੰਦਾ ਲਾ ਦੋਗੇ, ਉਹ ਪਹਿਲੋਂ ਹੀ ਫੋਨ ਕਰ ਦਿੰਦੇ ਭੱਜੋ, ਬੰਦੇ ਦੇ ਵਿੱਚੋਂ ਹੀ ਨੇ ਸਾਰੇ। ਤੇ ਇਸ ਕਰਕੇ ਚਲੋ something is better than nothing.
ਪਰ ਜਿਸ ਤਰ੍ਹਾਂ ਕੱਲ ਪੰਜਾਬ ਦੇ ਵਿੱਚ ਤਬਾਦਲੇ ਕੀਤੇ ਜਾ ਰਹੇ ਪੁਲਿਸ ਮਹਿਕਮੇ ਦੇ, ਇਹਨੂੰ ਕਿਵੇਂ ਵੇਖਦੇ?
ਪਹਿਲੀ ਗੱਲ ਤੇ ਹੈ ਕਿ ਜੇ ਬਤੌਰ ਸੀਐਮ ਜਿਸ ਬੰਦੇ ਨੂੰ ਦੋ ਸਾਲ ਬਾਅਦ ਇਹ ਪਤਾ ਲੱਗੇ ਵੀ ਆਹ ਹਾਲਾਤ ਨੇ ਤੇ ਆਪਾਂ ਕੀ ਕਰਾਂਗੇ, ਮਤਲਬ ਦੋ ਸਾਲ ਤੱਕ ਹੀ ਨਾ ਪਤਾ ਲੱਗਾ ਹੋਵੇ ਥੱਲੇ ਕੀ ਹੋਣ ਡਿਆ। ਰੌਲਾ ਵੀ ਪੈ ਰਿਹਾ, ਦੁਹਾਈ ਵੀ ਪੈ ਰਹੀ ਆ, ਅਸੀਂ ਵੀ ਪਾ ਰਹੇ ਹਾਂ, ਖੁਦ ਐਮਐਲਏ ਵੀ ਰੌਲਾ ਪਾ ਰਹੇ ਨੇ, ਪਰ ਕੋਈ ਨੀਂਦ ਹੀ ਨਹੀਂ ਖੁੱਲੀ ਨਹੀਂ। ਅੱਜ ਨੀਂਦ ਉਦੋਂ ਖੁੱਲੀ ਜਦੋਂ ਤੇਰਾਂ ਜ਼ੀਰੋ ਵਾਲਾ ਸੁਪਨਾ ਟੁੱਟਾ। ਹੁਣ ਸੁਪਨਾ ਟੁੱਟ ਗਿਆ ਤਾਂ ਹੁਣ ਮੈਂ ਵੇਖਾਂ ਵੀ ਉਹ, ਕਿਉਂਕਿ ਆਪਾਂ ਨੀਂਦ ਸਾ ਨਾ ਜਿਹੜੀ ਇੱਕ ਖੁਆਬ ਵੇਖ, ਖੁਆਬ 'ਚ ਇੱਕ ਦੂਜੀ ਜਿ- ਦੁਨੀਆ 'ਚ ਬੈਠੇ ਸਾਂ। ਹੁਣ ਨਸ਼ਾ ਨੂੰ ਟੁੱਟਾ ਜਦੋਂ ਸੁਪਨਾ, ਧਰਤੀ ਵੀ ਦਿਹੀ ਥੱਲੇ ਤੇ ਜੋ ਰੌਲਾ ਹਾਹਾਕਾਰ ਸੀ, ਉਹ ਸੁਣਵਾਈ ਦਿੱਤੀ ਹੋਊਗੀ ਹੋ ਸਕਦਾ ਥੋੜੀ ਬਹੁਤੀ। ਤੇ ਅੱਜ ਤਬਾਦਲੇ ਕਰ ਲਓ, ਇੱਧਰੋਂ ਕਰ ਲਓ, ਉੱਧਰੋਂ ਕਰ ਲਓ, ਮੈਂ ਕਹਿੰਦਾ ਤਬਾਦਲੇ ਨਾਲ ਕੋਈ ਅਸਰ ਨਹੀਂ ਹੋਣਾ। ਜਿੰਨਾ ਚਿਰ ਤੱਕ ਇੰਟੈਲੀਜੈਂਸ ਦੇ ਤਰੀਕੇ ਦੇ ਨਾਲ ਤੁਸੀਂ ਇਲਾਕੇ ਦਾ ਰਿਵਿਊ ਨਹੀਂ ਕਰਦੇ, ਕਿਹੜਾ ਅਫਸਰ ਰਲਿਆ ਵਾ, ਕਿਹੜੇ ਪੁਰਾਣੇ ਬੰਦੇ ਰਲੇ ਨੇ, ਜਦੋਂ ਉਹਨਾਂ ਨੂੰ ਅੱਗੇ ਲਾ ਕੇ ਕਹੋ ਜਾਓਗੇ ਫੜ ਲਿਆਓ ਤੇ ਫੜਨਗੇ ਕਿਹਨੂੰ? ਉਹ ਕੱਲ੍ਹ ਨੂੰ ਕਹਿਣਗੇ ਇਹੋ ਤੇ ਮਹੀਨੇ ਲੈਂਦੇ ਸਾਡੇ ਤੋਂ।
ਉਹ ਨਹੀਂ ਕਹਿਣਗੇ, ਜਿਹਨੂੰ ਫੜੋਗੇ ਉਹ ਨਾ ਦੱਸੂਗਾ।
ਬਿਲਕੁਲ।
ਸੋ ਇਸ ਕਰਕੇ ਇਹਦੀ ਇੱਕ ਪਲਾਨ ਬਣਨਾ ਚਾਹੀਦਾ, ਇੱਕ ਫੂਲ ਪ੍ਰੂਫ ਪਲਾਨ ਹੋਵੇ। ਅੱਜ ਏ ਆਈ ਇੰਟੈਲੀਜੈਂਸ, ਆਰਟੀਫਿਸ਼ੀਅਲ ਇੰਟੈਲੀਜੈਂਟ ਇੰਨੀ ਹੋ ਗਈ ਹੈ, ਤੁਸੀਂ ਕਿਸੇ ਬਾਰੇ ਵੀ ਕੋਈ ਮਰਜ਼ੀ ਜਾਣਕਾਰੀ ਹਾਸਲ ਕਰ ਲਓ। ਉਹ ਤੇ ਚਿੱਟੇ ਦਿਨ ਤੁਰੇ ਫਿਰਦੇ, ਉਹਨਾਂ ਦੇ ਬੜੇ ਬੜੇ ਮਤਲਬ ਸਿਸਟਮ ਨੇ ਜਿਨ੍ਹਾਂ ਦਾ ਕੋਈ ਕਾਰੋਬਾਰ ਹੀ ਹੈ ਨਹੀਂਗਾ, ਬੜੇ ਬੜੇ ਗੱਡੀਆਂ, ਬੜੇ ਬੜੇ ਸਿਸਟਮ। ਠੀਕ ਹੈ, ਕੋਈ ਕਾਰੋਬਾਰੀ ਹੋਵੇ ਉਹਦਾ ਉਹਦਾ ਮੰਨਿਆ ਜਾ ਸਕਦਾ, ਪਰ ਉਹਦੇ ਨਹੀਂ, ਇੱਕ ਮਿੰਟ, ਉਹ ਉਹ ਦੇਖਦਾ ਨਹੀਂ ਇਹਨਾਂ ਨੂੰ ਥਾਣਿਆਂ ਨਾਲ, ਇਹਨਾਂ ਦੀ ਸੀ I D ਨੂੰ ਨਹੀਂ ਪਤਾ ਲੱਗਦਾ ਵੀ ਕੀ ਹੋ ਰਿਹਾ?
ਪਰ ਸਰਕਾਰ ਨੇ ਜਿਸ ਤਰੀਕੇ
ਪਰ ਬਿਲਕੁਲ ਨਹੀਂ। ਤੁਸੀਂ ਜਿੰਨਾ ਚਿਰ ਤੱਕ ਸੰਬੰਧਿਤ ਸਿਸਟਮ ਨੂੰ ਐਕਟਿਵ ਨਹੀਂ ਕਰੋਗੇ। ਆ ਕੱਲ੍ਹ ਇੱਕ ਜਗ੍ਹਾ ਇਹਨਾਂ ਨੇ ਰੇਡ ਕੀਤਾ ਚੁਗਾਵੇਂ ਵੱਲ, ਪੰਜ ਛੇ ਸੌ ਬੰਦਾ ਲਾ ਕੇ ਤੇ ਛੇ ਸੌ ਗ੍ਰਾਮ ਸਮਾਨ ਉਹ ਫੜੀ ਹੀਰੋਇਨ ਕੇ ਪਤਾ ਨਹੀਂ ਕੀ ਸੀ, ਜੋ ਵੀ ਚਿੱਟਾ ਫੜਿਆ। ਛੇ ਸੌ ਬੰਦੇ ਨੇ ਛੇ ਸੌ ਗ੍ਰਾਮ ਚਿੱਟਾ ਫੜਿਆ। ਮਤਲਬ ਜੇ ਤੁਸੀਂ ਇਹੋ ਜਿਹਾ ਕੰਮ ਕਰਨਾ, ਉਹ ਪਤਾ ਲੱਗਾ ਕਿ ਉਹ ਤੇ ਪਹਿਲੋਂ ਨਿਕਲ ਗਏ ਸਾਰੇ, ਉਹਨਾਂ ਸਾਂਭ ਲਏ ਸੀ, ਉਹਨਾਂ ਨੂੰ ਮੈਸੇਜ ਕਰਤੇ ਵੀ ਆ ਰਹੇ ਆ ਜੀ। ਇਹ ਕੋਈ ਤਰੀਕਾ ਫੜਨ ਦਾ? ਯਾਰ ਕਿਹੜੇ ਯੁੱਗ 'ਚ ਚਲੇ ਗਏ ਆ, ਕਿਹੜੇ ਮੁਲਕਾਂ ਨਾਲ ਅਸੀਂ ਮੁਕਾਬਲਾ ਕਰਨ ਦੀ ਗੱਲ ਕਰਦੇ ਆ? ਤੁਸੀਂ ਘੱਟੋ ਘੱਟ ਇੱਕ ਪਹਿਲਾਂ ਥਿਊਰੀ ਤੇ ਕਰੋ ਨਾ ਵੀ ਕਿਹੜਾ ਵੇਚਦਾ, ਦੱਸੋ ਵੀ ਕਿਹੜੇ ਅਫਸਰ ਥੱਲੇ ਵਿਕਦਾ, ਕੌਣ ਉਹਦਾ ਮਾਈ ਬਾਪ ਆ, ਤੁਹਾਨੂੰ ਨਾ ਪਤਾ ਲੱਗੂਗਾ।
ਪਰ ਉਹ ਕਹਿੰਦੇ ਨੇ ਅਸੀਂ ਹੁਣ ਕਰ ਰਹੇ ਹਾਂ ਜੀ, ਹੁਣ ਤਾਂ ਅਸੀਂ ਡੀਜੀਪੀ ਸਾਹਿਬ ਨੂੰ ਕਹਿ ਦਿੱਤਾ ਜੀ ਕਿ ਜਿਹੜੇ ਜਿਹੜੇ ਐਸਐਚਓਜ਼ ਹੈਗੇ ਨੇ ਉੱਥੇ ਵੀਹ ਸਾਲ ਬਾਅਦ ਰਹਿ ਨਹੀਂ ਸਕਦੇ, ਤਬਾਦਲੇ ਵੱਡੇ ਪੱਧਰ ਤੇ, ਈਵਨ ਕਿ ਮੁੰਸ਼ੀਆਂ ਤੱਕਣ ਦੀ ਗੱਲ ਉਹਨਾਂ ਨੇ ਕੀਤੀ ਕਿ ਰਿਸ਼ਤੇਦਾਰੀਆਂ ਸਹਿਣ ਨਹੀਂ ਕੀਤੀਆਂ ਜਾਣਗੀਆਂ, ਰਿਸ਼ਤੇਦਾਰੀਆਂ ਤੇ ਯਾਰੀਆਂ ਨਹੀਂ ਸਹਿਣ ਕੀਤੀਆਂ ਜਾਣਗੀਆਂ।
ਨਹੀਂ, ਮੈਂ ਤੇ ਤਾਰੀਫ ਕਰਦਾ, ਅੱਛੀ ਗੱਲ ਆ। ਦੇਖੋ, ਜਿਹੜੀ ਗੱਲ ਠੀਕ ਹੈ ਵੀ ਨਾ ਸਹਿਣ ਕਰੋ, ਨਾ ਯਾਰੀਆਂ ਨਾ ਰਿਸ਼ਤੇਦਾਰੀਆਂ, ਪਰ ਤਰੀਕਾਕਾਰ ਕਿਵੇਂ ਲੱਭੋਗੇ? ਗਲਤੀ ਕੁਐਸਚਨ ਮਾਰਕ ਦੇ ਦੇ ਤੇ ਹੈ ਕਿ ਜਿੰਨੀ ਤੁਸੀਂ ਫੜੋ ਫੜਾਈ ਕੀਤੀ ਉਹ 'ਚ ਲੱਭਿਆ ਤਾਂ ਕੁਝ ਵੀ ਨਹੀਂ ਅਜੇ ਪੰਜਾਬ 'ਚ। ਜਿੰਨੇ ਰੇਡ ਹੋਏ ਆ, ਕੋਈ ਦੋ ਸੌ ਗ੍ਰਾਮ, ਕੋਈ ਛੇ ਸੌ ਗ੍ਰਾਮ। ਜੇ ਐਦਾਂ ਹੀ ਕਰਨਾ ਆ, ਹਾਹਾਕਾਰ ਹੀ ਮਚਾਉਣੀ ਹੈ, ਉਹ ਹੁਣ ਕੀ ਹੋਊਗਾ? ਰੌਲਾ ਪੈ ਜਾਊਗਾ ਜੀ ਬੰਦ ਹੋ ਗਿਆ, ਬੰਦ ਹੋ ਗਿਆ, ਬੰਦ ਹੋ ਗਿਆ। ਬੰਦ ਕੀ ਹੋਇਆ ਜੀ? ਉਹ ਬੰਦੇ ਚੁੱਪ ਕਰ ਜਾਣਗੇ ਮਹੀਨਾ ਖੰਡ, ਛੇ ਮਹੀਨੇ। ਕੀ ਲਗਾਤਾਰ ਦੋ ਸਾਲ ਰੇਡ ਹੀ ਚਲਾਉਂਦੇ ਰਹੋਗੇ ਇੱਦਾਂ? ਤੁਸੀਂ ਘੱਟੋ ਘੱਟ ਤਰੀਕਾਕਾਰ ਤੇ ਲੱਭੋ ਨਾ ਭਾਈ ਕਿਹੜੇ ਬੰਦੇ ਆ। ਜੇ ਤੁਹਾਡੇ ਕੋਲ ਸੀ I D ਹੈਗੀ, ਤੁਹਾਡੇ ਕੋਲ ਇੰਨੀ ਫੋਰਸਸ ਨੇ, ਤੁਹਾਡੇ ਕੋਲ ਇੰਨੇ ਮਹਿਕਮੇ ਨੇ।
ਪਰ ਹੁਣ ਉਹਨਾਂ ਨੇ ਐਲਾਨ ਕਰਤਾ, ਕਹਿੰਦੇ ਜਿਹੜਾ ਫੜਿਆ ਜਾਏਗਾ ਉਹਨੂੰ ਡਿਸਮਿਸ ਵੀ ਕੀਤਾ ਜਾਏਗਾ।
ਇਹ ਐਲਾਨ ਤੇ ਪਹਿਲਾਂ ਵੀ ਉਹਨਾਂ ਕੀਤੇ ਆ, ਇਹ ਐਲਾਨ ਕੋਈ ਨਵੇਂ ਨਹੀਂ ਗੇ।
ਉਹ ਕਹਿੰਦੇ ਅਗਰ ਐਸਐਸਪੀ, ਡੀਸੀ ਸਾਰੇ ਰਿਸਪੌਂਸਿਬਲ ਹੋਣਗੇ ਅਗਰ ਇਸ ਤਰ੍ਹਾਂ ਦਾ ਕੋਈ ਵੀ ਘਟਨਾਕ੍ਰਮ ਵਾਪਰਦਾ।
ਚਲੋ ਸ਼ੁਭ ਇੱਛਾਵਾਂ ਨੇ, ਅਸੀਂ ਨਾਲ ਆ, ਜਿੱਥੇ ਲੋੜ ਪਊਗੀ ਡਟ ਕੇ ਖੜਾਂਗੇ। ਪਰ ਮੈਂ ਫੇਰ ਕਹਿੰਦਾ ਕਿ ਫੂਲ ਪ੍ਰੂਫ ਪਲਾਨ ਨਹੀਂ ਹੈਗਾ ਨਾ, ਫੂਲ ਪ੍ਰੂਫ ਪਲਾਨ ਨਹੀਂ ਹੈਗਾ।
ਨਹੀਂ।
ਸਿਰਫ ਮਹੀਨਾ ਖੰਡ ਲਾਲਾ ਲਾਲਾ ਹੋਊਗੀ, ਕੰਮ ਉੱਥੇ ਦਾ ਉੱਥੇ ਹੀ ਹੋਊਗਾ।
ਹੂੰ ਰੌਲਾ ਪਿਆ
ਦੇਖੋ, ਜਿੰਨਾ ਚਿਰ ਜਿਹੜੇ ਬੱਚੇ ਪੀਂਦੇ ਆ ਉਹਨਾਂ ਦਾ ਇਲਾਜ ਨਹੀਂ ਹੁੰਦਾ ਪ੍ਰੋਪਰ ਵੇ ਨਾਲ, ਉਹਨਾਂ ਨੂੰ ਮਰਨ ਲਈ ਛੱਡ ਦੋਗੇ? ਉਹਨਾਂ ਨੂੰ ਉਹਨਾਂ ਨੂੰ ਬਚਾਉਣਾ ਕਿੱਦਾਂ ਹੈ? ਬਚਾਉਣੇ ਵੀ ਤਾਂ ਹੈਗੇ ਨਾ।
ਜੀ।
ਅੱਜ ਜਿੰਨੇ ਸੈਂਟਰ ਖੁੱਲ੍ਹੇ ਨੇ ਉਹ ਸਿਰਫ ਨਸ਼ਾ ਕਰਨ ਦਾ ਅੱਡਾ ਬਣ ਗਏ ਨੇ।
ਹੂੰ
ਕੋਈ ਨਸ਼ਾ ਛਡਾਉਣ ਛਡਾਉਂਦਾ ਤਾਂ ਹੈ ਨਹੀਂ ਕੋਈ ਵਿਚਾਰਾ।
ਬੜੀ ਵੱਡੀ ਗੱਲ ਕਹਿ ਰਹੇ ਹੋ ਤੁਸੀਂ।
ਮੈਂ ਕਹਿ ਰਿਹਾ ਆਦਤਨ ਜਾ ਰਹੇ ਨੇ ਨਾ, ਛੱਡਿਆ ਤਾਂ ਨਹੀਂ ਉਹਦੇ ਨਾਲ ਨਾ, ਛਡਾਏ ਤੇ ਛਡਾਉ ਛਡਾਉਣਾ ਸੀ, ਕਿਉਂਕਿ ਜੇ ਛਡਾਉਣਾ ਹੈ ਤੇ ਉਹਨਾਂ ਨੂੰ ਮਨੋਵਿਗਿਆਨਿਕ ਡਾਕਟਰ ਚਾਹੀਦੇ ਆ, ਜਿਹੜਾ ਹੈ ਹੀ ਨਹੀਂ ਆਪਣੇ ਕੋਲ।
ਹੂੰ ਹੂੰ ਜੀ।
ਜਿੰਨਾ ਸਟਾਫ ਚਾਹੀਦਾ, ਜਿੱਦਾਂ ਹੁਣ ਫਰਜ਼ ਕਰੋ ਦੋ ਸੌ ਬੰਦੇ ਨੂੰ ਦਵਾਈ ਦੇਣੀ ਹੈ, ਦੋ ਸੌ ਬੰਦੇ ਨੂੰ ਦਵਾਈ ਪੀ ਕੇ ਉਹਦੀ ਜ਼ਬਾਨ ਥੱਲੇ ਰੱਖਣੀ, ਉਹਨੂੰ ਪੰਦਰਾਂ ਮਿੰਟ ਬਹਾਉਣਾ ਹੈ ਆਪਣੀ ਕਸਟਡੀ ਦੇ ਵਿੱਚ
ਹੂੰ ਬਿਲਕੁਲ।
ਤੇ ਫਿਰ ਉਹਨੂੰ ਜਾਣ ਦੇਣਾ ਹੈ। ਕੀ ਇਦਾਂ ਹੁੰਦਾ ਕਿਸੇ ਓਟ ਸੈਂਟਰ 'ਚ ਵੀ?
ਪਰ ਪਰ ਫੇਰ ਸਵਾਲ ਪਤਾ ਕੀ ਆਉਂਦਾ ਐਮਪੀ ਸਾਹਿਬ, ਮੈਂ ਤੁਹਾਡੀ ਵਿਜ਼ਨ ਨਾਲ ਸਹਿਮਤ ਹਾਂ, ਪਰ ਉਹ ਫਿਰ ਇੱਕ ਗੱਲ ਆ ਜਾਂਦੀ ਹੈ ਕਿ ਕਹਿੰਦੇ ਪਿਛਲੀਆਂ ਸਰਕਾਰਾਂ ਨੇ ਕੀ ਕੀਤਾ, ਪਿਛਲੀਆਂ ਸਰਕਾਰਾਂ ਤੇ ਕੁਝ ਨਹੀਂ ਕਰ ਪਈਆਂ, ਉਹਨਾਂ ਦੇ ਕੀਤੇ ਕਰਮ ਸਾਨੂੰ ਜਿਹੜੇ ਝੇਲਣੇ ਪੈ ਰਹੇ।
ਮੈਂ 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 ਮੇਰੀ ਗੱਲ ਤੇ ਸੁਣੋ ਸਰ, ਮੈਂ ਕੀ ਕਹਿ ਰਿਹਾ, ਹੁਣ ਦੋ ਢਾਈ ਸਾਲ ਤੋਂ ਤੇ ਤੁਸੀਂ ਜੇ ਸਿਸਟਮ ਤੁਹਾਡੇ ਕੋਲ ਹੈ, ਤੁਸੀਂ ਤਾਂ ਕਹਿੰਦੇ ਰਾਜ ਕਰੀ ਸਰਕਾਰ ਬਣਾ ਦਿਓ ਤੇ ਪੰਜਾਹ ਹਜ਼ਾਰ ਕਰੋੜ ਰੁਪਈਆ ਸਾਡੇ ਕੋਲ ਆਮਦਨ ਵੀ ਵੱਧ ਜਾਣੀ ਹੈ, ਕਰਜ਼ਾ ਵੀ ਲਾਹ ਦਾਂਗੇ।
ਹੂੰ
ਹੁਣ ਕਰਜ਼ਾ ਚੁੱਕ ਕੇ ਘੱਟੋ ਘੱਟ ਨਿਆਣੇ ਬਚਾਉਣ ਤੇ ਖਰਚ ਦਈਏ। ਜਿਹੜੇ ਓਟ ਸੈਂਟਰ ਬਣੇ ਨੇ ਉਹਨਾਂ ਦਾ ਸਟਾਫ ਤੇ ਪੂਰਾ ਕਰ ਦਿਓ।
ਹੂੰ ਬਿਲਕੁਲ।
ਸਟਾਫ ਪੂਰਾ ਕਰਨ ਤੋਂ ਬਾਅਦ ਮਨੋਵਿਗਿਆਨੀ ਡਾਕਟਰ ਰੱਖੋ, ਭਾਵੇਂ ਵਰਲਡ- ਭਾਵੇਂ ਇੰਡੀਆ ਚੋਂ ਖਰੀਦ ਲੈ ਕੇ ਆਓ, ਸਰਕਾਰ ਦਾ ਕੰਮ ਹੈ। ਜੇ ਪਿਛਲਿਆਂ ਨੇ ਕੋਹੜ ਕੋਈ ਲਿਆਂਦਾ ਸੀ ਤੇ ਪਿਛਲੇ ਬਚੇ ਤੇ ਨਹੀਂ ਗਏ। ਜਵਾਬ ਇਹਨਾਂ ਨੂੰ ਵੀ ਮਿਲ ਗਿਆ,
ਹੂੰ
ਜਵਾਬ ਇਹਨਾਂ ਨੂੰ ਵੀ ਇਸ ਇਲੈਕਸ਼ਨ 'ਚ ਮਿਲ ਗਿਆ। ਹੁਣ ਨੀਂਦ ਖੁੱਲੀ ਹੈ ਕੁੰਭਕਰਨ ਦੀ ਕਿ ਹੁਣ ਮੈਂ ਵੇਖਾਂ ਵੀ ਕੀ ਹੋਇਆ। ਅੱਛਾ ਅੱਛਾ ਨਸ਼ਾ ਸੀ, ਫੜੋ ਜੀ ਫੜੋ ਜੀ, ਬਦਲ ਦਾਂਗੇ, ਫੜ ਲਾਂਗੇ, ਸਜ਼ਾ ਦਾਂਗੇ। ਇਹ ਕੋਈ ਤਰੀਕਾ ਨਹੀਂਗਾ। ਮੈਂ ਕਹਿੰਦਾ ਤੁਸੀਂ ਦਿਓ, ਇਹ ਇੱਕ ਤੁਹਾਡਾ ਅਖਤਿਆਰ ਹੈ, ਜਿਹੜਾ ਗੁਨਾਹ ਕਰਦਾ ਜਿਹੜੀ ਮਰਜ਼ੀ ਸਜ਼ਾ ਦਿਓ। ਪਰ ਇਹ ਫਾਰਮੂਲਾ ਤੁਸੀਂ ਪਹਿਲੋਂ ਤੇ ਸਟੱਡੀ ਕੀਤਾ, ਬਿਆਨ ਦੇਈ ਜਾਂਦੇ ਜੇ। ਜਿਹੜੇ ਬੱਚੇ ਨੇ, ਮੈਂ ਤੁਹਾਨੂੰ ਫੇਰ ਕਹਿ ਰਿਹਾ, ਓਟ ਸੈਂਟਰ ਜਿਹੜੇ ਸਟੱਡੀ ਤੇ ਕਰਾਓ ਕਿ ਲਗਾਤਾਰ ਉਹੀ ਲੋਕ ਦਵਾਈ ਲੈਣ ਸਵੇਰੇ ਆ ਜਾਂਦੇ ਲਾਈਨ 'ਚ ਲੱਗ ਕੇ। ਸਟਾਫ ਹੈਗਾ ਉਹਨਾਂ 'ਚ? ਸਟਾਫ ਨਹੀਂ ਹੈਗਾ, ਮੈਨੂੰ ਪਤਾ ਹੈ, ਸਟਾਫ ਬਹੁਤ ਘੱਟ ਹੈ। ਮਨੋਵਿਗਿਆਨਿਕ ਡਾਕਟਰ ਹੀ ਹੈ ਨਹੀਂ, ਛੱਡਣਾ ਕਾਹਦੇ ਨਾਲ ਹੈ? ਲੋਕ ਛੱਡਣਾ ਚਾਹੁੰਦੇ ਨੇ, ਬੱਚੇ ਵੀ ਕਈ ਛੱਡਣਾ ਚਾਹੁੰਦੇ ਨੇ, ਪਰ ਉੱਥੇ ਸਿਸਟਮ ਨਹੀਂ ਹੈਗਾ।
ਪਰ ਇਹ ਕਾਰਨ ਕੀ ਹੈ? ਤਬਾਦਲੇ ਦੀ ਨੀਤੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਸਰਕਾਰ ਦੇਖੋ ਸਰਕਾਰ ਨੇ ਸਰਕਾਰ ਨੇ ਹਲਚਲ ਹਲਚਲ ਕਰਨੀ ਹੁੰਦੀ ਤਾਂ ਕਿ ਲੋਕਾਂ ਨੂੰ ਲੱਗੇ ਵੀ ਕੁਛ ਨਵਾਂ ਹੋਣ ਲੱਗਾ।
ਅੰਮ੍ਰਿਤਸਰ ਦੀ ਗੱਲ ਕਰੀਏ ਤੇ ਚਾਰ ਕਮਿਸ਼ਨਰ ਬਦਲ ਗਏ ਦੋ ਸਾਲ 'ਚ। ਹੂੰ
ਫਿਰ ਲੋਕ ਥੋੜ੍ਹੇ ਚਿਰ ਵਾਸਤੇ ਸ਼ਾਂਤ ਹੋ ਜਾਂਦੇ ਵੀ ਚਲੋ ਠੀਕ ਹੈ, ਕੁਝ ਸਮੇਂ ਵਾਸਤੇ ਇਹਨਾਂ ਨੂੰ ਟਾਈਮ ਦਿਓ, ਹੋ ਸਕਦਾ ਨਵਾਂ ਹੋ ਜੇ। ਮੈਂ ਕਹਿੰਦਾ ਕਿ ਕੋਸ਼ਿਸ਼ ਕੀਤੀ ਹੈ, ਚੰਗੀ ਗੱਲ ਹੈ, ਮੈਂ ਇਹਦੀ ਸਰਾਹਨਾ ਵੀ ਕਰਦਾ, ਪਰ ਮੈਂ ਕਹਿੰਦਾ ਕਿ ਇਹਦਾ plan of plan of action ਕੀ ਹੈ?
ਹੂੰ
ਠੀਕ ਆ, ਤੁਸੀਂ ਸਜ਼ਾ ਦੇ ਦਾਂਗੇ, ਇਹਨੂੰ ਦੇ ਦਾਂਗੇ, ਉਹ ਥੋੜ੍ਹੇ ਸਮੇਂ ਲਈ ਸਾਲ ਲਈ ਚੁੱਪ ਕਰ ਜਾਣਗੇ। ਫੜਿਆ ਕੋਈ ਪੁਲਿਸ ਅਫਸਰ ਵੱਡਾ ਵੀ ਜਿਹੜੇ ਨਸ਼ੇ ਇੰਨੇ ਚਿਰ ਦੇ ਵੇਚ ਰਹੇ ਸੀ, ਕੁਇੰਟਲਾਂ ਦੇ ਹਿਸਾਬ ਨਾਲ ਅੰਮ੍ਰਿਤਸਰ 'ਚ ਖਪਤ ਹੁੰਦੀ ਹੈ, ਕੋਈ ਬੰਦਾ ਫੜਿਆ?
ਹਾਂਜੀ, ਬਾਈਪਾਸ ਜਾਣਾ ਔਖਾ ਹੋ ਗਿਆ।
ਕੋਈ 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 ਫੈਕਟਰੀ ਫੜੀ ਵੀ ਕਿੱਥੇ ਬਣਦਾ ਸੀ? ਫੜੀ ਜਾ ਸਕਦੀ ਹੈ, ਪਰ ਆਪਾਂ ਉੱਧਰ ਜਾਣਾ ਹੀ ਨਹੀਂ।
ਪਰ ਉਹ ਫਿਰ ਕਹਿੰਦੇ ਬੀਜੇਪੀ ਸਟੇਟ 'ਚ ਚੱਲਦੀਆਂ ਜੀ ਫੈਕਟਰੀਆਂ ਸਾਰੀਆਂ।
ਝੂਠ ਮਾਰਦੇ ਆ। ਇੱਥੇ ਸਿੰਥੈਟਿਕ ਨਸ਼ਾ ਇੱਥੇ ਇੱਥੇ ਬਣਦਾ, ਇੱਥੇ ਵਿਕਦਾ। ਸਿੰਥੈਟਿਕ ਨਸ਼ਾ ਇੱਥੇ ਬਣਦਾ, ਇੱਥੇ ਵਿਕਦਾ। ਤੁਹਾਡੇ ਬਾਰਡਰ ਕਿੱਦਾਂ ਕ੍ਰਾਸ ਕਰਦਾ ਹੈ? ਇੱਕ ਦੇ ਇੱਕ ਇਹ ਤੇ ਹੈ ਨਹੀਂਗਾ ਵੀ ਅੰਮ੍ਰਿਤਸਰ ਦੇ ਵਿੱਚ ਦੋ ਕੁ ਜਗ੍ਹਾ ਹੀ ਵਿਕਦਾ, ਗਲੀ ਗਲੀ ਮਹੱਲੇ ਮਹੱਲੇ ਵਿਕ ਰਿਹਾ। ਤੁਹਾਨੂੰ ਨਹੀਂ ਪਤਾ ਕਿੱਥੋਂ ਆ ਰਿਹਾ? ਸਪਲਾਈ ਚੇਨ ਕਿੱਥੋਂ ਆ ਰਹੀ ਹੈ?
ਹੂੰ
ਤੁਸੀਂ ਸਪਲਾਈ ਚੇਨ ਫੜੀ ਕੋਈ? ਸੋ ਇਹ ਇਹ ਇੱਕ ਅੱਖਾਂ 'ਚ ਘੱਟਾ ਪਾਉਣ ਵਾਲਾ ਕੰਮ ਆ। ਮੈਂ ਫੇਰ ਕਹਿਣਾ ਚਾਹੁੰਦਾ ਮਾਨ ਸਾਹਿਬ ਨੂੰ ਕਿ ਮਾਨ ਸਾਹਿਬ, ਥੋੜ੍ਹਾ ਜਿਹਾ ਜ਼ਮੀਨ ਤੇ ਪੈਰ ਰੱਖ ਕੇ ਸੋਚੋ। ਤੁਹਾਨੂੰ ਪਤਾ ਕਿੱਦਾਂ ਕੰਮ ਕਰਨਾ, ਕਿਉਂਕਿ ਅਸੀਂ ਗੱਲਾਂ ਕਰਦੇ ਰਹੇ ਸਾਂ, ਪਰ ਤੁਸੀਂ ਉਹ ਤੋਂ ਬਹੁਤ ਦੂਰ ਚਲੇ ਗਏ। ਤੁਸੀਂ ਹਵਾਈ ਦੁਨੀਆ ਵੇਖਣ ਲੱਗ ਗਏ, ਤੁਸੀਂ ਮਤਲਬ ਖਿਆਲੀ ਪੁਲਾਓ ਬਣਾਉਣ ਲੱਗ ਗਏ। ਉਹਦੇ ਨਾਲ ਜ਼ਿੰਦਗੀ ਨਹੀਂ ਚੱਲਣੀ ਸੀ, ਉਹਦੇ ਨਾਲ ਰਾਜਨੀਤੀ ਵੀ ਨਹੀਂ ਚੱਲਣੀ, ਉਹ ਤੁਹਾਨੂੰ ਹੁਣ ਪਤਾ ਲੱਗ ਗਿਆ। ਹੁਣ ਤੁਸੀਂ ਉੱਠੇ ਜੇ ਤੇ ਹੁਣ ਘੱਟੋ ਘੱਟ ਇੱਥੇ ਥਿਊਰੀ ਕਰੋ ਨਾ, ਪੁੱਛੋ ਵੀ ਇੰਨਾ ਚਿਰ ਵਿਕਿਆ, ਤੁਹਾਡੇ ਐਸਐਸਪੀ ਲੱਗੇ ਰਹੇ, ਕਮਿਸ਼ਨਰ ਲੱਗੇ ਰਹੇ ਆ, ਵੀ ਕੌਣ ਜਿਵੇਂ ਪੁੱਛੋ ਤੇ ਜਵਾਬ ਦੇ ਕਿਉਂ ਨਹੀਂ ਬਣਾਉਂਦੇ ਤੁਸੀਂ? ਇਹ ਅੱਜ ਅੱਜ ਬਣਾਉਂਗੇ, ਕੱਲ੍ਹ ਤਾਂ ਕੱਲ੍ਹ ਦਾ ਦੱਸੂਗਾ। ਜਿਹੜਾ ਪਿਛਲਾ ਇੰਨਾ ਫੈਲ ਗਿਆ, ਬਿਮਾਰੀ ਇੱਥੋਂ ਤੱਕ ਚਲੀ ਗਈ, ਕਿਹੜੇ ਕਿਹੜੇ ਡਾਕਟਰ ਸੀ ਇੱਥੇ ਲੱਗੇ ਰਹੇ, ਪੁੱਛੋ ਤੇ ਸਹੀ।
ਐਸਨ ਸਾਂਸਦ GurjeetSinghAujla, ਤਾਂ ਪੁਲਿਸ ਦੇ ਵਿੱਚ ਜੋ ਵੱਡਾ ਫੇਰਬਦਲ ਹੋਇਆ ਹੈ ਔਰ ਜੋ ਗੱਲਬਾਤ ਇਸ ਵੇਲੇ ਚੱਲ ਰਹੀ ਹੈ ਕਿ ਨਸ਼ਿਆਂ ਨੂੰ ਲੈ ਕੇ ਜ਼ਿੰਮੇਵਾਰੀ ਠਹਿਰਾਈ ਜਾਏਗੀ, ਲੇਕਿਨ ਵੱਡਾ ਸਵਾਲ ਹੈ ਕਿ ਆਖਿਰਕਾਰ ਉਹਨਾਂ ਦਾ ਕਹਿਣਾ ਕਿ ਜਿਹੜੇ ਲੋਕ ਪਹਿਲਾਂ ਜ਼ਿੰਮੇਵਾਰ ਨੇ ਉਹਨਾਂ ਨੂੰ ਇਸ ਵੇਲੇ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਤਾਂ ਇਹ ਇੱਕ ਵੱਡਾ ਸਵਾਲ ਉਹਨਾਂ ਚੁੱਕਿਆ ਹੈ। ਤਾਂ ਫਿਲਹਾਲ ਜਿਹੜੀ ਕਾਰਗੁਜ਼ਾਰੀ ਹੈ ਪੰਜਾਬ ਸਰਕਾਰ ਦੀ ਤੇ ਸਵਾਲ ਚੁੱਕੇ, ਉਹਨਾਂ ਕਿਹਾ ਕਿ ਮਾਸਟਰ ਪਲਾਨ ਤਿਆਰ ਕਰੋ ਔਰ ਖਾਸ ਕਰਕੇ ਐਕਸ਼ਨ ਪਲਾਨ ਕਿ ਕਿਵੇਂ ਕਾਰਵਾਈ ਕਰਨੀ ਹੈ, ਕਿਸ ਤਰੀਕੇ ਨਾਲ ਕਾਰਵਾਈ ਕਰਨੀ ਹੈ, ਉਹਦੀ ਲੋੜ ਹੈ। ਪਰ ਕੁੱਲ ਮਿਲਾ ਕੇ ਕਾਂਗਰਸ ਵੱਲੋਂ ਇਸ ਮਾਮਲੇ 'ਚ ਇੱਕ ਤਿੱਖਾ ਪ੍ਰਤੀਕਰਮ ਵੀ ਦਿੱਤਾ ਗਿਆ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.